ਲਵਲੀ, ਕਿੱਥੇ ਆ ਤੂੰ?
ਹਾਂ ਮਾਤਾ।
ਮੇਰੀ ਗੱਲ ਸੁਣ, ਕੁੜੀ ਦਾ ਉਦਣ ਦਾ ਫੋਨ ਨੀ ਗਾ ਆਇਆ, ਹੈਂ? ਤੇ ਜਾਓ ਤੇ ਵੇਖ ਕੇ ਆਓ ਵੀ ਕਿਉਂ ਨੀ ਫੋਨ ਆਇਆ, ਠੀਕ ਵੀ ਹੈ ਵਾ?
ਉਹ ਚੱਲ ਕਰ ਦੂਗੀ, ਉੱਥੇ ਕੰਮ ਧੰਦਾ ਡਈ ਹੋਣੀ ਕਰਨ ਵਿਚਾਰੀ ਉਹ।
ਚੱਲ ਫੇਰ ਕੀ ਤਰ੍ਹਾਂ, ਜੇ ਤੇ ਵਿਹਲੇ ਟਾਈਮ ਹੈ, ਤੁਸੀਂ ਹੋ ਆਓ 2 ਮਿੰਟ, ਹੈਂ?
ਉਹ ਹੈ ਤੇ ਵਿਹਲੇ ਟਾਈਮ ਆ, ਤੇ ਅਸੀਂ ਤੇ ਜਾਣਾ ਸੀ, ਸਹੁਰੇ ਵੀ ਜਾਣਾ ਸੀ।
ਆਹੋ।
ਸਗੋਂ ਉਦਣ ਵੀ ਨਾ ਨੁੱਕਰ ਕੀਤੀ ਮੈਂ ਉਹਨਾਂ ਨੂੰ।
ਚਲ ਦੂਸਰੇ ਦਿਨ ਸਹੁਰਿਆਂ ਤੋਂ ਹੋ ਆਇਓ, ਪੱਠਾ ਦੱਥਾ ਬਣਾ ਕੇ ਹੋ ਆਇਓ ਤੁਸੀਂ 2 ਮਿੰਟ।
ਮੈਂ ਤੇ ਮੁੰਡੇ ਨਾਲ ਚੱਲਿਆ ਸੀ ਸ਼ਹਿਰ ਨੂੰ ਅੱਜ।
ਹਾਂ। ਨਹੀਂ, ਸ਼ਹਿਰ ਦੀ ਤਾਂ ਲਾ ਜ਼ਰੂਰੀ ਨਹੀਂ ਕੋਈ ਵੀ ਹੈਗੀ। ਭੈਣਾਂ ਵੱਲ ਪੁੱਤ ਜਾਈਦਾ ਹੁੰਦਾ ਵਾ।
ਚੱਲ ਕੋਈ ਗੱਲ ਨਹੀਂ, ਆਪੇ ਕਰ ਦੂਗੀ ਫੋਨ।
ਫੋਨ ਤੇ ਇੰਨੇ ਦਿਨਾਂ ਦਾ ਆਇਆ ਨਹੀਂ ਉਹਦਾ। ਹੁਣ ਕੀ ਪਤਾ ਉਹਦੇ ਕਰਨਾ ਨਹੀਂ ਕਰਨਾ।
ਚੱਲ ਹੋਊਗਾ ਕੋਈ ਕੰਮ ਧੰਦਾ, ਕੀ ਪਤਾ ਪ੍ਰੋਗਰਾਮ ਹੀ ਨਹੀਂ ਉਹਨਾਂ ਲਾਗੇ।
ਅੱਛਾ, ਨਾਲ ਪਿੰਦਰ ਨੂੰ ਲੈ ਜਾ ਨਾਲ ਤੇ ਜਾਓ ਜ਼ਰੂਰ, ਹੈਂ।
ਚੱਲ ਕੋਈ ਗੱਲ ਨਹੀਂ, ਮੈਂ ਪੁੱਛ ਕੇ ਤੇ ਦੱਸਣਾ ਵਾ ਕੀ ਜਾਂਦੀ ਭਲਾ।
ਜਾਓ ਜਾਓ। ਉਹਨੂੰ ਕੀ ਪੁੱਛਣਾ, ਤੂੰ ਤੁਰੇਗਾ ਤਾਂ ਉਹ ਭਲਾ ਨਾ ਤੁਰੂਗੀ?
ਉਹ ਚੱਲ ਪੁੱਛਣਾ ਤੇ ਬਣਦਾ ਹੀ ਆ ਕਿ ਨਹੀਂ ਮਾਤਾ?
ਉਹਨਾਂ ਵੀ ਕੱਪੜੇ ਪਾ ਤੇ ਚੱਲ ਚੱਲੀਏ 2 ਮਿੰਟ।
ਚੱਲ ਮੈਂ ਪੁੱਛ ਕੇ ਦੱਸਣਾ ਵਾ ਭਲਾ।
ਤੇ ਹੋ ਕੇ ਆ ਫਿਰ। ਨਹੀਂ, ਜਦੋਂ ਉਹਦੇ ਪੇਕੇ ਜਾਂਦਾ ਵਾ, ਉਹ ਤਾਂ ਮੈਨੂੰ ਉਦੋਂ ਹੀ ਪਤਾ ਲੱਗਦਾ ਸੀ, ਲੀੜੇ ਕੱਪੜੇ ਪਾ ਕੇ ਤਿਆਰ ਵੀ ਅਸੀਂ ਬੀਬੀ ਚੱਲੇ। ਇਹ ਥੋੜ੍ਹੀ ਗੱਲ ਵਾ ਵੀ ਨਹੀਂ ਜਾਣਾ ਉੱਥੇ ਵੀ। ਉੱਥੇ ਜਾਣ ਪਹਿਲਾਂ ਸਹੁਰਿਆਂ ਦਾ ਸਾਨੂੰ ਕੋਈ ਠੇਕਾ ਨਹੀਂ ਹੈਗਾ ਵੀ ਸਹੁਰੇ ਹੀ ਜਾਣਾ ਤੂੰ। ਪਹਿਲਾਂ ਉੱਥੇ ਜਾ ਤੇ ਫਿਰ ਸਹੁਰੇ ਜਾਈ ਬਾਅਦ ਵਿੱਚ। ਪਿੰਦਰ ਨੂੰ ਪੁੱਛਣਾ, ਪਿੰਦਰ ਨੂੰ ਪੁੱਛਣਾ। ਉਹ ਕੌਣ ਆ ਪੁੱਛਣ, ਜਦੋਂ ਮੈਂ ਜੀਂਦੀ ਹਾਂ, ਜੀਂਦੀ ਜਾਗਦੀ ਹਾਂ।
ਰੁਪਿੰਦਰ।
ਹਾਂਜੀ।
ਓਏ ਆਹ ਗੱਲ ਸੁਣੀ ਆਣ ਕੇ।
ਆ ਗਈ ਜੀ। ਕੀ ਗੱਲ ਹੋਈ?
ਉਹ ਯਾਰ ਮੈਂ ਤੇ ਚੱਲਿਆ ਸੀ ਸ਼ਹਿਰ ਨੂੰ।
ਅੱਛਾ।
ਤੇ ਉਹ ਮਾਤਾ ਕਹਿਣ ਡਈ ਆ ਕੁੜੀ ਦਾ ਫੋਨ ਨਹੀਂ ਆਇਆ ਤੇ ਉਹਦੇ ਪਿੰਡੋਂ ਹੋ ਗਿਆ ਉਹ ਤੇ ਕਿੱਦਾਂ ਕਰਨੀ?
ਹੁਣ?
ਓਏ ਆਹੋ, ਹੈ ਤੇ ਲਾਗੇ ਹੀ ਆ, ਕਿੰਨੀ ਕੁ ਦੂਰ ਵਾ ਕਿਤੇ।
ਮੇਰੀ ਗੱਲ ਸੁਣੋ, ਪਿੰਡ ਨੀਗਾ ਹੁਣ ਜਾਇਆ ਜਾਣਾ।
ਹੂੰ।
ਮੇਰਾ ਕੰਮ ਬੜਾ ਕਰਨ ਵਾਲਾ ਪਿਆ ਵਾ।
ਉਹ ਮੈਂ ਤੈਨੂੰ ਆਖਿਆ ਸੀ ਵੀ ਚੱਲ ਫੋਨ ਫਾਨ ਤੇ ਗੱਲ ਕਰਾ ਦਿੰਦੇ ਆ ਤੇਰੀ, ਤੈਨੂੰ ਨਹੀਂ ਆਇਆ ਫੋਨ ਉਹਦਾ?
ਤੇ ਤੁਸੀਂ ਫੋਨ ਇੱਥੋਂ ਲਾ ਕੇ ਫੋਨ ਤੇ ਗੱਲ ਕਰਾ ਦਿਓ, ਦੱਸ ਕਿੱਡੀ ਕੁ ਗੱਲ ਹੋ ਗਈ ਹੈ ਕਿਤੇ।
ਓਏ ਉਹ ਕਹਿਣ ਡਏ ਫੋਨ ਤੇ ਨਹੀਂ ਗੱਲ ਕਰਨੀ, ਤੁਸੀਂ ਉੱਥੋਂ ਹੀ ਹੋ ਕੇ ਆਓ ਦੱਸ।
ਮੈਂ ਨੀ, ਮਾਈ ਵੀ ਕਿਤੇ ਹੱਦ ਹੀ ਕਰਦੀ ਆ। ਤੇ ਆੜਾ ਹੁਣ ਕੰਮ ਮਾ ਉਹ ਪਿਆ ਵਾ, ਕੱਪੜੇ ਕਿੰਨੇ ਧੋਣ ਵਾਲੇ ਪਏ ਆ ਮੇਰੇ, ਰਸੋਈ 'ਚ ਸਾਰਾ ਖਲਾਰਾ ਪਿਆ ਤੇ ਉਹ ਕਿੰਨੇ ਕਰਨਾ ਵਾ?
ਚੱਲ ਕੋਈ ਨਹੀਂ, ਮੇਰਾ ਇਰਾਦਾ ਹੋ ਆਈਏ, 5 ਮਿੰਟ ਲੱਗਣੇ ਆ।
ਵੇਖੋ, ਮੇਰਾ ਨੀਗਾ ਟਾਈਮ ਹੈਗਾ ਜਾਣ ਦਾ। ਜੇ ਤੁਸੀਂ ਜਾਣਾ ਵਾ ਨਾ ਤੇ ਮੰਮੀ ਨੂੰ ਲੈ ਜਾਓ ਨਾਲ ਤੇ ਜਾ ਕੇ ਤੇ ਹੋ ਆਓ। ਨਾ ਤੇ ਮੰਮੀ ਨੇ ਮਗਰੋਂ ਕੋਈ ਕੰਮ ਨੂੰ ਹੱਥ ਲਾਉਣਾ ਵਾ ਤੇ ਨਾ ਉਹਨਾਂ ਨੇ ਜਾਣਾ ਵਾ।
ਯਾਰ ਕੰਮ ਹੈ ਕਿੰਨਾ ਕੁ ਵਾ ਕਿਤੇ, ਐਵੇਂ ਉਹ ਗੱਲ ਫਿਰ ਤੂੰ ਵੀ ਜਿੱਦ ਕਰਕੇ ਬਹਿ ਜਾਂਦੀ ਹੁੰਨੀ।
ਇਹਦੇ ਵਿੱਚ ਤਾਂ ਜਿੱਦ ਕਰਨ ਵਾਲੀ ਕਿਹੜੀ ਗੱਲ, ਚਾਹੇ ਮੈਨੂੰ ਪਹਿਲਾਂ ਦੱਸ ਦੇ। ਹੁਣ ਕਿੱਦਣ ਦੀ ਤੁਹਾਨੂੰ ਪਿੰਡ ਵੱਲੋਂ ਆਖਣ ਦੀ ਆ, ਉਦੋਂ ਦਾ ਤੁਸੀਂ ਨਾਂ ਹੀ ਨਹੀਂ ਲਿਆ ਵੀ ਚਾਹੇ ਜਾਣਾ ਕਿ ਨਹੀਂ ਜਾਣਾ।
ਉਹ ਟਾਈਮ ਹੀ ਨਹੀਂ ਉਦੋਂ ਦਾ ਲੱਗਾ ਤੇ ਕਰਦੇ ਕੀ?
ਟਾਈਮ ਨਹੀਂ ਤੇ ਹੁਣ ਟਾਈਮ ਫਿਰ ਅੱਜ ਮੇਰਾ ਵੀ ਨਹੀਂ ਨਾ ਹੈਗਾ। ਮੇਰਾ ਕੰਮ ਬੜਾ ਕਰਨ ਵਾਲਾ, ਮੇਰੇ ਕੋਲ ਨਹੀਂ ਜਾਇਆ ਜਾਣਾ।
ਕੱਲੇ ਹੋ ਆਓ ਫਿਰ ਜਾ ਕੇ, ਜਾਓ। ਮੇਰੀ ਸੁਣੋ ਗੱਲ, ਜੇ ਮਾਤਾ ਦਾ ਜ਼ਿਆਦਾ ਜੀ ਕਰਨ ਡਿਆ ਵਾ ਨਾ ਜਾਣ ਨੂੰ ਤੇ ਜਾਓ ਉਹਨੂੰ ਛੱਡ ਆਉਂਦੇ, ਤੇ ਅੱਵਲ ਤੇ ਉਦਣ ਦੀ ਚੱਲ ਜਾਂਦੀ ਸੋ ਚੰਗਾ ਸੀ। ਮੈਂ ਦੱਸ ਹੁਣ ਕਿਹੜੇ ਕਿਹੜੇ ਪਾਸੇ ਹੋਵਾਂ, ਘਰ ਦਾ ਕੰਮ ਕਰਾਂ, ਉੱਥੇ ਜਾਵਾਂ, ਕੀ ਕਰਾਂ?
ਉਹ ਯਾਰ ਹਾਂ ਤੇ ਉਹਨਾਂ ਦਾ ਪਿੰਡ ਵਾ, ਉਹਨੇ ਫੇਰ ਮੰਜੀ ਤੇ ਪੈ ਜਾਣਾ ਵਾ ਵੀ ਮੇਰੇ ਆਖੇ ਨੀ ਲੱਗਦੇ।
ਮਾਤਾ ਨੇ ਉਦਾਂ ਕਦੀ ਨਾਂ ਨਹੀਂ ਲਿਆ ਵੀ ਚਾਹੇ ਤੂੰ ਪਿੰਡ ਜਾਣਾ ਵਾ ਚਾਹੇ ਨਹੀਂ ਜਾਣਾ। ਇੱਕ ਵਾਰੀ ਨਹੀਂ ਲੈ ਵੀ ਪੁੱਛਿਆ ਜਦੋਂ ਦੀ ਮੈਂ ਵਿਆਹੀ ਆਈ ਆ। ਤੇ ਮੈਂ ਉਦੋਂ ਦੀ ਗਈ ਕਿੰਨੀ ਵਾਰ ਵਾਂ? ਸਿਰਫ ਇੱਕ ਅੱਧੀ ਵਾਰ ਗਈ ਹੋਣੀ ਆ।
ਚੱਲ ਕੋਈ ਗੱਲ ਨਹੀਂ, ਕੱਲ ਨੂੰ ਉੱਥੋਂ ਆਵਾਂਗੇ, ਅੱਜ ਮੇਰੇ ਨਾਲ ਤੇ ਚੱਲ।
ਹੁਣ ਪਤਾ ਜੂ ਆ ਵੀ ਹੁਣ ਉਧਰ ਨੂੰ ਜਾਣਾ ਵਾ, ਹੁਣ ਤਾਂ ਕਰਕੇ ਜਾਣਾ ਉਧਰ ਨੂੰ। ਉਦੋਂ ਦਾ ਕਿੰਨੀ ਵਾਰੀ ਕਹਿ ਤਾ ਮੈਂ ਜਾਣਾ ਪਿੰਡ ਨੂੰ ਜਾਣਾ ਵਾ, ਨਾਂ ਹੀ ਨਹੀਂ ਲੈਣ ਦਿਆ ਕੋਈ ਵੀ।
ਉਹ ਚੱਲ ਕੋਈ ਗੱਲ ਨਹੀਂ ਭਰਾ, ਤੇਰੇ ਨਾਲ ਵੀ ਚੱਲ ਜਾਂਗੇ, ਅੱਜ ਮੇਰੇ ਨਾਲ ਤੇ ਤੁਰ।
ਅਕਸਰ ਮੇਰਾ ਵੀ ਤਾਂ ਜੀ ਕਰਦਾ ਹੀ ਹੈ ਨਾ ਜਾਣ ਨੂੰ। ਮੈਂ ਚੱਲ ਕਰ ਛੱਡਦੀ ਆ ਵੀ ਚੱਲ ਕੋਈ ਗੱਲ ਨਹੀਂ, ਉਹ ਵਿਚਾਰੇ ਰੋਜ਼ ਪੁੱਛਦੇ ਰਹਿੰਦੇ ਆ।
ਤੇ ਹੁਣ ਨਹੀਂ ਜਾਣਾ ਤੂੰ?
ਮੇਰੇ ਕੋਲ ਨਹੀਂ ਕਿ ਜਾਇਆ ਜਾਣਾ, ਜੇ ਤੁਸੀਂ ਜਾਣਾ ਵਾ ਤੇ ਲੈ ਜਾਓ ਮੰਮੀ ਨੂੰ ਨਾਲ।
ਉਹਨੂੰ ਤਾਂ ਫਿਰ ਮੈਂ ਖੜੂੰਗਾ ਹੀ ਨਾਲ, ਤੂੰ ਨਹੀਂ ਜਾਣਾ ਤੇ।
ਮੈਨੂੰ ਤੇ ਨਾ ਇੱਕ ਇਹਨਾਂ ਦੀ ਸਮਝ ਨਹੀਂ ਲੱਗਦੀ। ਇੱਕ ਤੇ ਇਹ ਦੋਵੇਂ ਪਾਸੇ ਹੋ ਜਾਂਦੇ ਆ। ਜੇ ਮੇਰੇ ਲਾਗੇ ਬਹਿੰਦੇ ਆ ਤੇ ਮੇਰੇ ਵੱਲ ਦੀਆਂ ਗੱਲਾਂ, ਤੇ ਜੇ ਮੰਮੀ ਲਾਗੇ ਬਹਿੰਦੇ ਆ ਤੇ ਮੰਮੀ ਵੱਲ ਦੀਆਂ ਗੱਲਾਂ। ਨਾ ਬੰਦਾ ਇੱਕ ਪਾਸੇ ਰਵੇ। ਅੱਵਲ ਤੇ ਮੈਂ ਕਿੱਦਣ ਦੀ ਕਹਿਣੀ ਆ ਕਿ ਪਿੰਡ ਜਾਣਾ ਵਾ, ਤੇ ਕੋਈ ਧਿਆਨ ਨਹੀਂ ਦੇਣ ਦੇ ਵੀ ਚਾਹੇ ਜਾਣਾ ਵਾ ਰੁਪਿੰਦਰ, ਇੱਕ ਵਾਰੀ ਨਹੀਂ ਪੁੱਛਿਆ। ਇਹਨਾਂ ਨੇ ਵੀ ਨਹੀਂ ਪੁੱਛਿਆ ਤੇ ਮੰਮੀ ਨੇ ਵੀ ਨਹੀਂ ਪੁੱਛਿਆ। ਤੇ ਹੁਣ ਕੁੜੀ ਦਾ ਫੋਨ ਨਹੀਂ ਨਾ ਆਇਆ ਦੋ ਦਿਨ, ਤੇ ਹੁਣ ਮੰਮੀ ਨੂੰ ਏਦਾਂ ਹੋਣ ਡਿਆ ਵੀ ਉੱਡ ਕੇ ਚੱਲ ਜਾਣ ਉੱਥੇ ਦਵਾ ਦਵ। ਕਿੱਡੀ ਕੁ ਭਲਾ ਉੱਥੇ ਅੱਗ ਲੱਗੀ ਵੀ ਜਿਹੜੀ ਜਾ ਕੇ ਬੁਝਾਉਣੀ ਆ ਹੁਣ। ਕੀ ਦੋ ਦਿਨ ਫੋਨ ਨਹੀਂ ਨਾ ਆਇਆ, ਮੇਰੇ ਮਾਂ ਪਿਓ ਵੱਲੋਂ ਤਾਂ ਕਦੀ ਪੁੱਛਿਆ ਵੀ ਨਹੀਂ ਆ। ਪੁੱਛਦੀ ਆ ਭਲਾ ਮਾਤਾ ਨੂੰ ਜਾ ਕੇ। ਨਾ ਮੰਮੀ, ਹੁਣ ਕੀ ਹੋ ਗਿਆ ਵਾ ਘਰ 'ਚ?
ਹੋਇਆ ਤੇ ਕੁਛ ਨਹੀਂ ਪੁੱਤ, ਮੈਂ ਕਿਹਾ ਵੀ ਜਾਂ ਆਪਣੀ ਭੈਣ ਕੋਲ ਹੋ ਆਓ ਪਹਿਲਾਂ 2 ਮਿੰਟ, ਹੈਂ।
ਮੰਮੀ, ਸਾਰਾ ਕੰਮ ਕਰਨ ਵਾਲਾ ਪਿਆ ਵਾ ਬਾਹਰ। ਕੀ ਦੋ ਦਿਨ ਫੋਨ ਨਹੀਂ ਆਇਆ, ਕੀ ਹੋ ਗਿਆ?
ਤੇ ਕੋਈ ਨਹੀਂ, ਸੱਜਣ ਆਪੇ ਹੋ ਜਾਊਗਾ। ਹੈਂ।
ਸੈਦੀ ਨਾਲ ਵੀ ਕਿੰਨੇ ਹਰਨਾ ਵਾ, ਕਰਨਾ ਤੇ ਮੈਂ ਹੀ ਆ।
ਨਹੀਂ, ਕਰਨਾ ਤੂੰ ਹੀ ਆ, ਚਲੋ ਆਪੇ ਸਹੀ ਸਹੀ ਹੋ ਜਾਊਗਾ, ਹੈਂ।
ਜਾਂ ਫਿਰ ਮੇਰੇ ਮਗਰੋਂ ਕੰਮ ਕੁਮ ਕਰ ਲਿਓ ਫਿਰ ਥੋੜਾ ਬਹੁਤਾ, ਤੇ ਆਪਾਂ ਚੱਲ ਜਾਂਦੇ ਆ।
ਨਹੀਂ, ਮੇਰੇ ਕੋਲ ਨਹੀਂ ਹੁੰਦਾ, ਮੇਰਾ ਸਿੱਧਾ ਜਵਾਬ ਆ। ਨਾ ਮੇਰੇ ਨਾ ਮੇਰੇ ਕੋਲ ਰੋਟੀ ਪੱਕਦੀ, ਨਾ ਮੇਰੇ ਕੋਲ ਕੰਮ ਹੁੰਦਾ।
ਤੇ ਜਵਾਬ ਆ ਤੇ ਫਿਰ ਸਾਡੇ ਕੋਲ ਨਹੀਂ ਜਾਇਆ ਜਾਂਦਾ।
ਮੈਂ ਡਿੱਗ ਕੇ ਸੱਟ ਨਹੀਂ ਲਵਾਉਣੀ। ਤੈਨੂੰ ਵੀ ਪਤਾ ਚੰਗਾ ਭਲਾ।
ਦੋਵੇਂ ਪਾਸੇ ਹੋਈ ਜਾਂਦੇ, ਨਾ ਕੰਮ ਹੀ ਹੁੰਦਾ ਵਾ, ਨਾ ਕਿਤੇ ਜਾਣਾ ਆਉਣਾ ਹੀ ਆ। ਤੇ ਮੈਂ ਤਾਂ ਹੁਣ ਕਿਹੜੇ ਕਿਹੜੇ ਪਾਸੇ ਹੋਵਾਂ?
ਤੇ 2 ਮਿੰਟ ਤਾਂ ਨਹੀਂ, 2 ਮਿੰਟ ਤਾਂ ਜਾਣਾ, ਫਿਰ ਕੀ ਹੋ ਗਿਆ ਵਾ?
ਮੰਮੀ, 2 ਮਿੰਟ ਹੀ ਕਹਿ ਕੇ ਜਾਈਦਾ ਵਾ ਨਾ, ਸਾਰੀ ਦਿਹਾੜੀ ਬੰਨੇ ਹੋ ਜਾਂਦੀ ਮੁੜ ਕੇ।
ਆਹੋ। ਤੇ ਫਿਰ ਕੀ, ਛੇਤੀ ਤੁਰ ਪਿਓ, ਚਾਹ ਪੀ ਕੇ ਤੁਰ ਪਿਓ, ਰੋਟੀ ਖਾ ਪਾਇਓ।
ਉਧਰੋਂ ਹੁਣ ਕੰਮ ਦੇ ਦਿਨ ਵਾ, ਉਤੋਂ ਉਹਨਾਂ ਦੇ ਹੁਣ ਬਾਹਰ ਫੋਨ ਆਉਂਦੇ ਆ ਵੀ ਜੇ ਕੰਬਾਈਨ ਲਾਉਣੀ ਚਾਹੇ ਕਿੱਦਾਂ।
ਉਹ ਤਾਂ ਲੱਗ ਹੀ ਜਾਣੀ ਜਦੋਂ ਲੱਗਣੀ ਆ।
ਕੋਈ ਨਹੀਂ, ਚੱਲ ਜਾਂਗੇ ਫੇਰ ਕਿਤੇ, ਹੁਣ ਨੀ ਗਾ ਜਾਇਆ ਜਾਣਾ ਹੈਗਾ।
ਆਹੋ। ਨਹੀਂ, ਜਾਣਾ ਜ਼ਰੂਰ ਵਾ, ਕੰਮ ਹੋਵੇ ਚਾਹੇ ਨਾ ਹੋਵੇ।
ਆ ਫੋਨ ਤੁਹਾਨੂੰ ਲਾ ਦਿੰਦੇ ਆ ਤੇ ਕਰ ਲਓ ਗੱਲ ਉਹਨਾਂ ਨਾਲ।
ਆਹੋ। ਮੈਂ ਕੀ ਫੋਨ ਦੇ ਉੱਤੇ ਕਰਨੀ ਆ? ਇਹ ਓਹਲਾ ਹੁੰਦਾ ਫੋਨ ਦਾ।
ਟੈਨਸ਼ਨ ਤੇ ਇਹੋ ਪਈ ਆ ਵੀ ਦੋ ਦਿਨ ਹੋ ਗਏ ਫੋਨ ਨਹੀਂ ਆਇਆ ਕੁੜੀ ਦਾ, ਫੋਨ ਨਹੀਂ ਆਇਆ ਕੁੜੀ ਦਾ।
ਆਹੋ, ਇਹ ਤਾਂ ਹੈਗੀ ਆ ਮਾਵਾਂ ਨੂੰ।
ਆਹੋ, ਤੇ ਫੋਨ ਤੇ ਗੱਲ ਕਰ ਲਓ ਤੇ ਆਪੇ ਗੱਲ ਠੰਡੀ ਹੋ ਜਾਣੀ ਆ।
ਨਹੀਂ, ਤੁਹਾਨੂੰ ਦੋਵਾਂ ਜੀਆਂ ਨੂੰ ਕੋਈ ਫਿਕਰ ਹੈਗਾ ਵੀ ਕਿਉਂ ਨਹੀਂ ਫੋਨ ਆਇਆ, ਕੀ ਗੱਲ ਵਾ?
ਲੀੜੇ ਪਾਓ ਤੇ ਜਾਓ ਕੁੜੀ ਕੋ।
ਮੰਮੀ, ਮੇਰੀ ਸੁਣੋ ਗੱਲ।
ਕਿਉਂ, ਟਾਈਮ
ਸਾਨੂੰ ਹੋਰ ਵੀ ਕਈ ਕੰਮ ਲੱਭਣ ਡਏ ਆ।
ਨਹੀਂ, ਖਸਮਾਂ ਨੂੰ ਖਾਣ ਖੜੇ ਹੋ ਗਏ ਕੰਮ, ਜਿੱਥੇ ਜਾਣਾ ਤੇ ਜਾਣਾ।
ਮੰਮੀ, ਬਾਰ-ਬਾਰ ਫਿਰ ਉਹ ਗੱਲ ਕਰੀ ਜਾਂਦੇ ਆ। ਜਿੱਥੇ ਹੁਣ ਕੰਮ ਪਿਆ ਉੱਥੇ ਹੀ ਪਿਆ ਰਹਿਣਾ ਵਾ, ਤੇ ਸ਼ਾਮਾਂ ਸਾਨੂੰ ਉੱਥੇ ਪੈ ਜਾਣੀਆਂ।
ਕੋਈ ਗੱਲ ਨਹੀਂ, ਪਿਆ ਰਹੇ।
ਥੱਕੇ ਆਣ ਕੇ ਫੇਰ ਹੀ ਕੰਮ ਹੁੰਦਾ ਵੀ।
ਨਹੀਂ ਵੀ ਜਾਣਾ ਹੀ ਜਾਣਾ।
ਜੇ ਜਾਣਾ ਵਾ ਤੇ ਤੁਸੀਂ ਇਹ ਚੱਲ ਜਾਂਦੇ ਆ ਨਾਲ ਤੇ ਚੱਲ ਜਾਓ।
ਤਾਂ ਆਪਣੇ ਪੇਕੇ ਤੋਂ ਉਸੇ ਵੇਲੇ ਚੱਲ ਜਾਣਾ ਸੀ, ਹੈਂ?
ਕਿੱਦਣ ਗਏ ਵੀ ਦੱਸੋ ਪਹਿਲਾਂ।
ਇਹ ਨਨਾਣ ਵਾ ਨਾ, ਤਾਂ ਨੀ ਨਾ ਪੈਰ ਪੁੱਟਣ ਡਈ ਤੂੰ। ਜੇ ਮੈਂ ਜਾਣ ਲੀੜੇ ਪਾ ਕੇ ਤੇ ਮੈਂ ਉਸੇ ਵੇਲੇ ਛੜਕੇ ਚੜ੍ਹ ਕੇ ਚੱਲ ਜਾ।
3 ਮਹੀਨੇ ਹੋ ਗਏ ਪੇਕੇ ਗਈ ਨੂੰ ਉਹ ਮੇਰੀ ਗੱਲ ਸੁਣੋ ਮੰਮੀ, 3 ਮਹੀਨੇ।
ਚੜ੍ਹਿਆ ਨਹੀਂ ਜਾਂਦਾ ਮੇਰੇ ਕੋਲ ਘਰ ਤੇ।
ਚੜ੍ਹਿਆ ਨੀ ਜਾਂਦਾ ਤਾਂ ਮੋਟਰਸਾਈਕਲ ਤੇ ਚੱਲ ਜਾਓ, ਗੱਡੀ ਘਰ ਖਲੋਤੀ, ਤੁਹਾਨੂੰ ਕੌਣ ਡੱਕਣ ਡਿਆ ਵੀ ਨਾ
ਉਹ ਵੀ ਨਾਲ ਫਿਰ ਉਹਨੇ ਜਾਣਾ ਤੇ ਫੇਰ ਹੀ ਖੜੂ।
ਤੇ ਮੈਂ ਤੇ ਕਹਿਣ ਡਈ ਆ ਵੀ ਜਾਣ।
ਤੁਸੀਂ ਦੋਵੇਂ ਜੀ ਹੋ ਆਓ, ਤੂੰ ਕੱਲੀ ਕਿੱਥੇ ਤੇ ਦਾਇਰੇ 'ਚ ਬੈਠੀ ਰਵੇਂਗੀ?
ਕੋਈ ਗੱਲ ਨਹੀਂ, ਮੈਂ ਘਰੇ ਹੀ ਆ, ਮੈਨੂੰ ਇੱਥੇ ਕੌਣ ਲੈ ਚੱਲਿਆ ਆ?
ਨਹੀਂ, ਜਾਓ ਤੁਸੀਂ ਦੋਵੇਂ ਜੀ, ਮੈਂ ਕਣਕ ਵੱਢੀ ਜਾਊ ਤੇ ਹੋ ਆਊਂਗੀ।
ਵੇਖ ਲਾ, ਮਾਤਾ ਵੀ ਨਾ ਦੋਗਲੀ ਆ। ਕੁੜੀ ਦੀਆਂ ਗੱਲਾਂ ਕਰੀ ਜਾਂਦੀ ਆ ਵੀ ਕੁੜੀ ਦੀ ਟੈਨਸ਼ਨ ਪਈ ਆ ਵੀ ਕੁੜੀ ਦਾ ਫੋਨ ਕਿਉਂ ਨਹੀਂ ਆਇਆ। ਨਾਲੇ ਮੇਰੇ ਪੇਕਿਆਂ ਵੱਲ ਕੀ ਕਰਨ ਗਈ ਆ? ਨਾ ਕੋਈ ਮਾੜੀ ਕਹੀ, ਨਾ ਕੋਈ ਤੁਹਾਨੂੰ ਕੋਈ ਮੈਂ ਚੰਗੀ ਕਹੀ ਆ। ਦੱਸ ਹੁਣ ਨਹੀਂ ਟਾਈਮ ਹੈਗਾ, ਸਾਰੀ ਰਸੋਈ ਸਾਫ਼ ਕਰਨ ਵਾਲੀ ਪਈ ਆ, ਮਸ਼ੀਨ ਦੇ ਵਿੱਚ ਮੇਰੇ ਕੱਪੜੇ ਪਏ ਆ, ਤੇ ਮੈਂ ਦੱਸ ਕਿੱਧਰ ਕਿੱਧਰ ਹੋਵਾਂ? ਇਹ ਲੈ ਵੀ ਅੱਬੇ ਜਾਓ ਉੱਥੇ। ਕੀ ਆਖਰ ਆ ਗਈ ਜੇ ਨਾ ਜਾਇਆ ਜਾਊ, ਕੱਲ ਨੂੰ ਚੱਲ ਜਾਂਗੇ। ਗੱਲ ਕਰਨ ਦਾ ਪਤਾ ਹੀ ਹੈ ਨਹੀਂ ਮੰਮੀ ਨੂੰ ਵੀ ਕਿੱਦਾਂ ਕੂਣਾ ਜਾਏ, ਕਿੱਦਾਂ ਨਹੀਂ ਕੂਣਾ। ਮੈਂ ਸਗੋਂ ਚੁੱਪ ਹੀ ਕੀਤੀ ਆ ਵੀ ਚੱਲ ਕੀ ਬੋਲਣਾ ਵਾ, ਚੱਲ ਚੁੱਪ ਹੀ ਕੀਤੀ ਰਹਿਨੀ ਆ, ਪਰ ਇਹ ਤੇ ਹੱਦ ਹੀ ਕਰੀ ਜਾਂਦੇ ਆ, ਜਾਣ ਜਾਣ ਕੇ ਲੜਾਈ ਪਾਉਂਦੇ ਆ ਘਰ ਦੇ ਵਿੱਚ। ਕੋਈ ਹਾਲ ਨਹੀਂ ਆ। ਨਾਲੇ ਮੈਨੂੰ ਪਿੰਡ ਗਈ ਨੂੰ ਕਮ ਸੇ ਕਮ 3-4 ਮਹੀਨੇ ਹੋ ਚੱਲੇ ਆ। ਅਸੀਂ ਜੇ ਪਿੰਡ ਜਾਣਾ ਹੁੰਦਾ ਤਾਂ ਫਿਰ ਅਸੀਂ ਝੱਟ ਤਿਆਰ ਹੋ ਜਾਣਾ ਸੀ। ਮੈਂ ਤਾਂ ਸਗੋਂ ਹਲੇ ਤੱਕ ਕੁਛ ਕਿਹਾ ਹੀ ਨਹੀਂ ਆ। ਦੀਦੀ ਆਉਂਦੀ ਆ, ਸਗੋਂ ਸੌ ਭਾਰ ਭਰੀਦਾ ਵਾ ਵੀ ਚੱਲ ਆਈ ਆ। ਕਦੀ ਕੋਹ ਬਣਾ, ਵੰਨ ਸਵੰਨੀਆਂ ਸਬਜ਼ੀਆਂ ਬਣਾਉਣੀ ਆ, ਚਾਹ ਪਾਣੀ ਵਧੀਆ ਬਣਾਉਣੀ ਆ, ਕਦੀ ਮੱਥੇ ਵੱਟ ਨਹੀਂ ਪਾਇਆ। ਇਹਨਾਂ ਦੇ ਖਰੇ ਦਿਮਾਗ ਵਿੱਚ ਕੀ ਚੱਲਦਾ ਤੇ ਕੀ ਨਹੀਂ ਚੱਲਦਾ। ਹੱਦ ਹੀ ਹੋਈ ਆ ਇਹਨਾਂ ਵਾਲੀ। ਮੈਂ ਨਹੀਂ ਵੀ ਜਿੰਨਾ ਸਗੋਂ ਬੰਦਾ ਚੁੱਪ ਕੀਤਾ ਰਹਿੰਦਾ ਵਾ ਨਾ, ਓਨੇ ਹੀ ਸਿਰ ਤੇ ਚੜ੍ਹਦੇ ਆ। ਜੇ ਕੁੜੀ ਆ, ਉਹਨੂੰ ਸੌ ਮਿੰਟ ਮਿੰਟ ਤੇ ਫੋਨ ਲਾਈਦਾ ਵਾ, ਪੁੱਛੀਦਾ ਵੀ ਦੀਦੀ ਕੀ ਹਾਲ ਵਾ, ਕਿੱਦਾਂ ਨਹੀਂ। ਹੁਣ ਨਹੀਂ ਕੀਤਾ ਗਿਆ 2 ਦਿਨ ਤੇ ਕੀ ਹੋ ਗਿਆ ਵਾ? ਕਈ ਵੇਲੇ ਨਹੀਂ ਵੀ ਟਾਈਮ ਹੁੰਦਾ। ਮਾਤਾ ਤੇ ਹੱਦ ਹੀ ਕਰਨ ਦੀ ਆ। ਨਾਲੇ ਜਿਹੜੀ ਅੱਜ ਮੈਨੂੰ ਪੇਕਿਆਂ ਵੱਲੋਂ ਗੱਲ ਕਹੀ ਆ ਨਾ, ਇਹ ਤਾਂ ਹੁਣ ਮੈਂ ਇਹਨਾਂ ਨੂੰ ਵੀ ਦੱਸਦੀ ਆ ਵੀ ਇਦਾਂ ਮੰਮੀ ਬੋਲਦੇ ਆ ਮੇਰੇ ਨਾਲ।
ਮੇਰਾ ਨਾ ਧਿਆਨ ਪਿੰਡ ਵਿੱਚ ਹੀ ਆ। 2-3 ਦਿਨ ਹੋ ਗਏ ਨਾ ਫੋਨ ਵੀ ਨਹੀਂ ਕੀਤਾ। ਕਿਤੇ ਘਰ ਲੜਾਈ ਨਾ ਪਈ ਹੋਵੇ ਜ਼ਿਆਦਾ। ਮਾਤਾ ਤੇ ਫੋਨ ਕਰਨ ਜੋਗੀ ਨਹੀਂ ਹੈਗੀ। ਕੀ ਪਤਾ ਲਵਲੀ ਨੇ ਫੋਨ ਲਾ ਕੇ ਦੇਣਾ ਉਹਨੂੰ ਕਿ ਨਹੀਂ ਦੇਣਾ। ਹੁਣ ਵਿਆਹਿਆ ਗਿਆ ਵਾ, ਜਿੱਦਾਂ ਘਰਦੀ ਨੇ ਕਿਹਾ ਉਦਾਂ ਮੰਨਣਾ ਪੈਣਾ ਵਾ। ਤੇ ਮੇਰੇ ਨਾ ਘਬਰਾਹਟ ਜਿਹੀ ਹੋਣ ਡਈ ਆ, ਜੀ ਕਰਨ ਡਿਆ ਵਾ ਕਿ ਭੱਜ ਕੇ ਪਿੰਡੋਂ ਹੋਵਾਂ। ਚੱਲ ਮਾਂ ਦਾ ਹਾਲ ਚਾਲ ਤੇ ਪੁੱਛ ਕੇ ਆਵਾਂ। ਫੋਨ ਤੇ ਵੀ ਉਹਦੇ ਨਾਲ ਮੇਰੀ ਬੜੇ ਦਿਨਾਂ ਦੀ ਗੱਲ ਨਹੀਂ ਹੋਈ। ਇਹਨਾਂ ਨੂੰ ਪੁੱਛੋ ਭਲਾ ਕਿ ਜੇ ਮੈਂ ਪਿੰਡੋਂ ਹੋਵਾਂ ਤੇ। ਗੱਲ ਸੁਣਿਓ ਹਾਂ ਮੇਰੀ ਇੱਕ ਮਿੰਟ।
ਆ ਗਿਆ, ਆ ਗਿਆ।
ਉਰਾਂ ਆਇਓ।
ਹਾਂਜੀ।
ਮੈਂ ਨਾ ਪਿੰਡ ਜਾਣਾ ਸੀ, ਵੇਖ ਲਓ ਉਹਨਾਂ ਦੱਸਿਆ ਵੀ ਮੰਮੀ ਠੀਕ ਨੀ ਗੀ, ਮੇਰੇ ਕੋਲ ਜਾਇਆ ਹੀ ਨਹੀਂ ਗਿਆ ਤੇ ਮੇਰਾ ਇਰਾਦਾ ਮੈਂ ਕੱਲ ਨੂੰ ਜਾ ਕੇ ਹੋਣਾ ਵਾ।
ਤੂੰ ਰਮਨ ਫੋਨ ਤੇ ਪੁੱਛ ਪਾਛ ਲੈਣਾ ਸੀ ਹਾਲ ਚਾਲ, ਤੈਨੂੰ ਪਤਾ ਵੀ ਹੁਣ ਆਪਣਾ ਘਰ ਦਾ ਸਰਦਾ ਵਾ।
ਨਹੀਂ ਤੇ ਮੈਂ ਕਿਹੜਾ ਰਾਤ ਰਹਿਣਾ ਵਾ, ਮੈਂ ਸਵੇਰੇ ਜਾਣਾ, ਸ਼ਾਮ ਨੂੰ ਆ ਜਾਣਾ ਵਾ।
ਜਿੱਦਾਂ ਮੈਂ ਉੱਥੇ ਚੱਲ ਜਾਣਾ ਡਿਊਟੀ ਤੇ, ਤੇ ਚੱਲ ਮਗਰੋਂ ਤੂੰ ਪੱਠੇ ਪੁੱਠੇ ਪਾ ਪੂ ਲੈਣੀ ਆ।
ਕੋਈ ਗੱਲ ਨਹੀਂ, ਖੁਰਲੀ ਭਰ ਜਿਓ ਇੱਕੋ ਵਾਰ, ਖਾਂਦੀ ਰਹੂਗੀ। ਉਹਨਾਂ ਨੇ ਮੈਨੂੰ ਦੱਸਿਆ ਵੀ ਸੀ ਵੀ ਮਾਤਾ ਠੀਕ ਨਹੀਂ ਆ ਤੇ ਮੇਰੇ ਕੋਲ ਜਾਇਆ ਹੀ ਨਹੀਂ ਗਿਆ। ਭਰਜਾਈ ਕੀ ਆਖੂਗੀ ਵੀ ਮਾਂ ਦੀ ਖਬਰ ਲੈਣ ਵੀ ਨਹੀਂ ਆਈ।
ਚੱਲ ਵੇਖ ਲਾ, ਜੇ ਨਹੀਂ ਤੇ ਫਿਰ ਤੂੰ ਮਾਰਿਆ ਚੱਕਰ।
ਮੇਰਾ ਇਰਾਦਾ ਮੈਂ ਮਾਰ ਹੀ ਆਵਾਂ, ਰੋਟੀ ਪਾਣੀ ਤੁਹਾਡਾ ਬਣਾ ਜੂੰਗੀ ਤੇ ਚਲ ਜੂੰਗੀ ਤੇ ਸ਼ਾਮ ਨੂੰ ਮੈਂ ਆ ਜੂੰਗੀ।
ਚੱਲ ਏਦਾਂ ਕਰ ਲੈ, ਸਵੇਰੇ ਸੁੱਖਤੇ ਚੱਲ ਜੀਂ ਤੇ ਸ਼ਾਮ ਨੂੰ ਆ ਜੀਂ ਫਿਰ।
ਮੇਰਾ ਇਰਾਦਾ ਕਰਨ ਨੂੰ ਨਾ ਪੁੱਛਾਂ, ਮਾਂ ਪੁੱਤ ਹੀ ਚਲ ਜਾਂਦੇ ਆ। ਮੈਂ ਬੱਸਾਂ ਦੇ ਵਿੱਚ ਕਿੱਥੇ ਧੱਕੇ ਖਾਂਦੀ ਫਿਰੂੰਗੀ, ਗਰਮੀ ਬੜੀ ਆ।
ਚੱਲ ਪੁੱਛ ਲਾ ਉਹਨੂੰ।
ਹੈਨਾ?
ਜੇ ਉਹਨੂੰ ਛੁੱਟੀ ਆ ਤੇ ਉਹਨੂੰ ਲੈ ਜਾ ਨਾਲ।
ਅੱਜ ਛੁੱਟੀ ਆ ਉਹਨੂੰ, ਨਾਲ ਚੱਲ ਜਾਂਗੇ ਟਾਈਮ ਦੇ ਨਾਲ ਹੀ ਤੇ ਟਾਈਮ ਨਾਲ ਆ ਜਾਂਗੇ। ਪਤਾ ਕੀ, ਹੁਣ ਨਹੀਂ ਜੇ ਮੇਰਾ ਬੱਸਾਂ ਵਿੱਚ ਜਾਣ ਨੂੰ ਜੀ ਕਰਦਾ, ਸਾਰਾ ਦਿਨ ਬੱਸਾਂ 'ਚ ਹੀ ਲੰਘ ਜਾਂਦਾ ਵਾ।
ਆਹੋ, ਇਹ ਵੀ ਤੇ ਗੱਲ ਤੇਰੀ ਸਹੀ।
ਕਿਉਂਕਿ ਟਾਈਮ ਨਾਲ ਬੱਸ ਆਉਂਦੀ ਆ, ਉਡੀਕਣੀ ਪੈਂਦੀ ਆ।
ਚੱਲ ਲੈ ਜਾ ਫਿਰ, ਕਰਨ ਨੂੰ ਲੈ ਜਾ ਨਾਲ।
ਕਰਨ ਨੂੰ ਨਹੀਂ, ਅੱਜ ਤੇ ਹੁਣ ਮੈਂ ਕਿੱਥੇ ਜਾਣਾ ਵਾ, ਹੁਣ ਤੇ ਦੁਪਹਿਰ ਚੜ੍ਹੀ ਆ, ਹੁਣ ਮੈਂ ਕਿੱਥੇ ਜਾਣਾ, ਹੁਣ ਮੈਂ ਕੱਲ ਨੂੰ ਹੀ ਜਾਊਂਗੀ। ਕਰਨ ਨੂੰ ਆਵਾਜ਼ ਮਾਰ ਕੇ ਪੁੱਛ ਲਾਂ ਵੀ ਕੱਲ ਨੂੰ ਮਾਂ ਪੁੱਤ ਹੋਈਏ ਤੇਰੇ ਨਾਨਕਿਆਂ ਤੋਂ।
ਚੱਲ ਪੁੱਛ ਲਾ ਉਹਨੂੰ, ਕੀ ਕਹਿੰਦਾ।
ਕਰਨ, ਵੇ ਕਰਨ, ਵੇ ਕਰਨ।
ਉਹ ਵੇਖ ਲਾ ਸਾਹਮਣੇ ਬੈਠਾ ਤੇ ਆਵਾਜ਼ ਨਹੀਂ ਦੇਣ ਡਿਆ, ਫੋਨ ਵੇਖਣ ਡਿਆ ਹੋਵੇ।
ਦਿਮਾਗ ਤੇ ਉਹਦਾ ਫੋਨ ਵਿੱਚ ਲੱਗਾ ਵਾ, ਮੇਰੀ ਆਵਾਜ਼ ਤੈਨੂੰ ਸੁਣ ਨਹੀਂ ਡਈ। ਵੇ ਮੁੰਡਿਆ, ਤੈਨੂੰ ਆਵਾਜ਼ਾਂ ਮਾਰਨ ਡਏ, ਗੱਲ ਸੁਣ ਮੇਰੀ।
ਹਾਂਜੀ, ਆ ਗਿਆ, ਆ ਗਿਆ, 1 ਮਿੰਟ।
ਕਿਤੇ ਇਹਨੂੰ ਪੜ੍ਹਨ ਦਾ ਨਹੀਂ, ਲਿਖਣ ਦਾ ਨਹੀਂ, ਸਾਰਾ ਦਿਨ ਫੋਨ।
ਉਹ ਸਾਰਾ ਸਾਰਾ ਦਿਨ ਫੋਨ ਤੇ ਲੱਗਾ ਰਹਿੰਦਾ ਵਾ। ਉਹ ਚੱਲ ਆ ਜਾ ਗਾਂਹ ਹੁਣ।
ਆ ਗਿਆ, ਆ ਗਿਆ ਪਾਪਾ, 1 ਮਿੰਟ। ਜੀ ਮੰਮੀ ਆਵਾਜ਼ਾਂ ਮਾਰਨ ਡੇ ਸੀ।
ਵੇ ਮੇਰੀ ਇੱਕ ਗੱਲ ਸੁਣ, ਤੇਰਾ ਕਿੱਡਾ ਕੁ ਬਿਜ਼ਨਸ ਵਾ ਵੀ ਜਿਹੜਾ ਤੈਨੂੰ ਫੋਨ ਖਲੋਂਦਾ ਹੀ ਨਹੀਂਗਾ? ਕਦੀ ਕਿਸੇ ਦਾ ਫੋਨ ਆ ਗਿਆ, ਕਦੀ ਕਿਸੇ ਦਾ ਫੋਨ ਆ ਗਿਆ। ਮੈਂ ਤਾਂ ਸਗੋਂ ਗਲਤੀ ਕਰ ਲਈ ਤੈਨੂੰ ਫੋਨ ਲੈ ਕੇ ਦੇ ਕੇ।
ਮੰਮੀ, ਫੋਨ ਕਿਹਦਾ ਆਉਣਾ ਵਾ? ਉਹ ਮੈਨੂੰ ਨਾ ਮੁੰਡਾ ਫੋਨ ਕਰਨ ਡਿਆ ਸੀ, ਕਹਿੰਦਾ ਵੀ ਮੈਂ ਹਜੇ ਐਡਮਿਸ਼ਨ ਨਹੀਂ ਉਹ ਦਿੱਤੀ ਸਕੂਲ ਦੀ, ਤੇ ਕਹਿੰਦਾ ਸਕੂਲ ਵਾਲੇ ਮੈਨੂੰ ਤੰਗ ਕਰਨ ਡੇ ਆ। ਮੈਂ ਕਿਹਾ ਯਾਰ ਮੈਂ ਤੇ ਚੱਲ ਔਖਾ ਸੌਖਾ ਹੋ ਗਿਆ ਤੇ ਐਡਮਿਸ਼ਨ ਤਾਰਤੀ ਸੀ। ਤੇ ਕਹਿੰਦਾ ਵੀ ਹੈ ਕਿੰਨੀ ਆ? ਉਹਨੂੰ ਮੈਂ ਦੱਸਣ ਡਿਆ ਵੀ 17,000 ਐਡਮਿਸ਼ਨ ਫੀਸ ਆ।
ਤੇ ਮੇਰੀ ਗੱਲ ਸੁਣ, ਆਵਾਜ਼ ਤੈਨੂੰ ਮੈਂ ਤਾਂ ਮਾਰੀ ਆ ਵੀ ਕੱਲ ਨੂੰ ਚੱਲ ਤੇਰੇ ਨਾਨਕਿਆਂ ਤੋਂ ਹੋ ਕੇ ਆਈਏ, ਬੜਾ ਚਿਰ ਹੋ ਗਿਆ ਮੇਰੇ ਕੋਲ ਜਾਇਆ ਨਹੀਂ ਗਿਆ, ਤੇ ਬੱਸਾਂ ਵਿੱਚ ਮੇਰੇ ਕੋਲ ਨਹੀਂ ਧੱਕੇ ਖਾਧੇ ਜਾਂਦੇ ਹੁਣ।
ਕੱਲ?
ਆਹੋ।
ਕੱਲ ਚੱਲ ਜਾਂਗੇ, ਕੋਈ ਗੱਲ ਨਹੀਂ। ਸਕੂਲੋਂ ਮੇਰੇ ਖਿਆਲ ਨਾਲ ਛੁੱਟੀ ਆ ਕੱਲ, ਫਿਰ ਚੱਲ ਜਾਂਦੇ ਆ।
ਚੱਲ ਮੈਂ ਏਦਾਂ ਕਰਦੀ ਆ, ਮਾਮੇ ਤੇਰੇ ਨੂੰ ਫੋਨ ਕਰਕੇ ਪੁੱਛ ਲੈਨੀ ਵੀ ਘਰੇ ਹੀ ਆ ਨਾ ਕੱਲ ਨੂੰ।
ਆਹੋ, ਇੱਕ ਵਾਰੀ ਉਹਨਾਂ ਨੂੰ ਫੋਨ ਕਰਕੇ ਪੁੱਛ ਲਓ, ਇਹ ਨਾ ਹੋਵੇ ਫਿਰ ਸਾਡਾ ਫੇਰਾ ਹੀ ਵੱਜੇ।
ਆਹੋ, ਫੇਰਾ ਨਾ
ਲੈ ਫੜਾ ਮੈਨੂੰ ਫੋਨ ਤੇ ਮੈਂ ਕਰਾਂ ਉਹਨੂੰ ਫੋਨ।
ਰੁਕ ਜਾਓ, ਮੈਂ ਉਹ ਉੱਥੇ ਰੱਖਿਆ, ਮੈਂ ਲਿਆ ਕੇ ਦਿੰਦਾ।
ਜਾ ਲਿਆ।
ਚੱਲ ਵੇਖ ਆਇਓ, ਮੰਨ ਤੇ ਗਿਆ ਵਾ।
ਮੰਨ ਤੇ ਗਿਆ ਤੇ ਮੇਰਾ ਇਰਾਦਾ ਹੋ ਹੀ ਆਵਾਂ ਮੈਂ।
ਚੱਲ ਕਰ ਲਾ ਫੋਨ, ਭਲਾ ਕੀ ਕਹਿੰਦਾ ਵਾ।
ਚਲੋ ਠੀਕ ਆ। ਆਹੋ। ਚੱਲ ਹੋ ਕੇ ਖਬਰਸਾਰ ਤੇ ਲੈ ਕੇ ਆਵਾਂ। ਮੈਨੂੰ ਤਾਂ ਹਰ ਟਾਈਮ ਟੈਨਸ਼ਨ ਜਿਹੀ ਲੱਗੀ ਰਹਿੰਦੀ ਆ। ਮੈਨੂੰ ਲੱਗਦਾ ਵਾ ਵੀ ਹੈ ਰੁਪਿੰਦਰ ਤੇਜ਼ ਹੀ ਆ, ਮਾਤਾ ਦੇ ਨਾਲ ਨਾ ਕੋਈ ਨਾ ਕੋਈ ਗੱਲ ਜ਼ਰੂਰ ਹੋਈ ਹੋਊਗੀ, ਜਿਹੜਾ ਲਵਲੀ ਨੇ ਮੈਨੂੰ ਫੋਨ ਤੇ ਏਦਾਂ ਕਿਹਾ ਵਾ, ਨਹੀਂ ਤੇ ਲਵਲੀ ਕਦੀ ਇਹੋ ਜਿਹੀ ਗੱਲ ਕਰਦਾ ਨਹੀਂ ਹੁੰਦਾ।
ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਭੈਣ।
ਸਤਿ ਸ੍ਰੀ ਅਕਾਲ। ਹੋਰ ਲਵਲੀ, ਕੀ ਹਾਲ ਚਾਲ ਆ?
ਹਾਂਜੀ, ਠੀਕ ਠਾਕ ਆ, ਵਧੀਆ। ਆਪਣੀ ਸੁਣਾਓ ਤੁਸੀਂ?
ਹਾਂ, ਆਪਣੀ ਵੀ ਠੀਕ। ਹੋਰ ਪਰਿਵਾਰ ਠੀਕ ਆ?
ਹਾਂਜੀ, ਠੀਕ ਠਾਕ ਆ, ਵਧੀਆ ਵਾ। ਤੁਸੀਂ ਸੁਣਾਓ ਕੀ ਬਣ ਡਿਆ?
ਹਾਂ, ਕੁਛ ਨਹੀਂ, ਮੈਂ ਵੀ ਬੈਠੀ ਹਾਂ।
ਅੱਛਾ।
ਤੇ
ਗਏ ਭਾਜੀ ਨੂੰ ਕੰਮ ਤੇ?
ਨਹੀਂ, ਭਾਜੀ ਘਰੇ ਹੀ ਆ।
ਅੱਛਾ ਅੱਛਾ।
ਉਹ ਨਾ ਮਿਲ ਦੋ ਦਿਨ ਹੁਣ ਬੰਦ ਹੀ, ਸਫਾਈ ਹੋਣ ਡਈ ਸੀ ਤਾਂ ਕਰਕੇ।
ਆਹੋ, ਉਦਾਂ ਵੀ ਹੁਣ ਬੰਦ ਹੋਣੀ ਆ।
ਆ ਹੁਣ 10-15 ਦਿਨ ਹੀ ਆ, ਕਿਸੇ ਵਿਰਲੇ ਟਾਵੇਂ ਦਾ ਹੀ ਗੰਨਾ ਰਹਿ ਗਿਆ ਤਾਂ ਸੁੱਟਿਆ ਹੀ ਗਿਆ ਸਾਰਾ। ਮੇਰੀ ਗੱਲ ਸੁਣ ਲਵਲੀ, ਮੈਂ ਫੋਨ ਤੈਨੂੰ ਤਾਂ ਕੀਤਾ ਵਾ, ਮੈਂ ਨਾ ਕੱਲ ਮੇਰਾ ਇਰਾਦਾ ਸੀ ਆਉਣ ਦਾ ਤੇ ਮੈਂ ਕਿਹਾ ਚੱਲ ਮੈਂ ਪੁੱਛ ਲੈਨੀ ਆ ਵੀ ਘਰੇ ਹੀ ਆ, ਇਹ ਨਾ ਹੋਵੇ ਮੈਨੂੰ ਫੇਰਾ ਹੀ ਪਵੇ।
ਕੋਈ ਗੱਲ ਨਹੀਂ, ਆ ਜਾਇਓ, ਘਰੇ ਹੀ ਆ। ਉਦਾਂ ਤੇ ਅੱਜ ਵੀ ਸਲਾਹ ਬਣਦੀ ਸਾਡੀ ਆਉਣ ਦੀ ਹੁਣ।
ਅੱਛਾ।
ਤੇ ਮੁੜ ਕੇ ਉਹ ਲੇਟ ਜਿਹੇ ਹੋ ਗਏ, ਫਿਰ ਆਇਆ ਹੀ ਨਹੀਂ ਗਿਆ।
ਚੱਲ ਕੋਈ ਨਹੀਂ, ਤੂੰ ਮੰਮੀ ਨੂੰ ਦੱਸ ਦੀ ਵੀ ਕੱਲ ਨੂੰ ਮੈਂ ਆਉਣਾ ਵਾ, ਕੱਲੀ ਨੇ ਨਹੀਂ ਆਉਣਾ, ਮੈਂ ਤੇ ਕਰਨ ਨੇ ਹੀ ਆਉਣਾ ਵਾ, ਬੱਸਾਂ ਤੇ ਆਉਣਾ ਬੜਾ ਔਖਾ ਵਾ। ਉਹਨੂੰ ਮੈਂ ਮਸਾਂ ਹੀ ਮਨਾਇਆ।
ਚੱਲ ਕੋਈ ਗੱਲ ਨਹੀਂ, ਮੋਟਰਸਾਈਕਲ ਤੁਹਾਡੇ ਕੋਲ ਵਾ, ਆ ਜਾਓਗੇ।
ਆਹੋ, ਉਹਨੂੰ ਮੈਂ ਮਸਾਂ ਹੀ ਮਨਾਇਆ ਵੀ ਪੁੱਤ ਮੇਰੇ ਨਾਲ ਚੱਲ, ਜ਼ਿਆਦਾ ਟਾਈਮ ਨਹੀਂ ਆਪਾਂ ਬਹਿਣਾ, ਚੱਲ ਮਾਤਾ ਨੂੰ ਮਿਲ ਗਿਲ ਆਵਾਂਗੇ।
ਹਾਂ।
ਤੇ ਤੂੰ ਮੰਮੀ ਨੂੰ ਦੱਸ ਦੀ ਵੀ ਆਉਣਾ।
ਕਿੱਦਾਂ ਵਾ?
ਮੱਝ ਠੀਕ ਵਾ, ਪਾਈ ਜਾਂਦੇ।
ਪੱਠੇ ਪੁੱਠੇ?
ਪੱਠੇ ਆਪਣੇ ਤੇ ਬਹੁ ਜਵਾਰ ਬੀਜੀ ਆ ਜਾਂ ਛੋਟੀ ਆ ਤੇ ਉਹ ਫਿਰ ਗਵਾਂਢੋਂ ਲਿਆ ਕੇ ਤੇ ਪਾ ਲੈਂਦੇ ਆ।
ਅੱਛਾ ਅੱਛਾ।
ਆਹੋ, ਉਹਨਾਂ ਨੂੰ ਕਵਾਂਗੇ ਤੁਸੀਂ ਸਾਡੀ ਵੱਢ ਲਿਓ ਥੋੜੇ ਬਹੁਤੇ, ਹੋਰ ਕੀ ਆ।
ਉਹ ਆ ਤੁਹਾਡੇ ਇੱਥੇ ਛਾਂ ਛੂੰ ਬਥੇਰੀ ਆ ਉਦਾਂ ਤੇ।
ਨਹੀਂ, ਸ਼ੈੱਡ ਤੇ ਬਣਿਆ ਸੀ ਉਦੋਂ, ਫਿਰ ਵੇਚਣੇ ਪਏ ਡੰਗਰ ਤੇ ਸ਼ੈੱਡ ਵਿੱਚ ਹੀ ਪੱਠੇ ਪੁੱਠੇ ਪਾ ਦਿੰਦੇ ਆ।
ਅੱਛਾ ਅੱਛਾ।
ਹਾਂ।
ਚੱਲ ਵਧੀਆ ਵਾ। ਤੇ ਕਰਨ ਕਿੱਦਾਂ, ਜਾਂਦਾ ਸਕੂਲੇ?
ਕਰਨ ਨੂੰ ਹੁਣ ਦੋ ਕੁ ਛੁੱਟੀਆਂ ਸੀ ਉਹ।
ਅੱਛਾ।
ਤੇ ਤਾਂ ਕਰਕੇ ਉਹਨੂੰ ਮੈਂ ਮਨਾਇਆ ਵੀ ਛੁੱਟੀ ਤੇ ਤੈਨੂੰ ਹੈਗੀ, ਚੱਲ ਦੋਵੇਂ ਜਾਣੇ ਚੱਲ ਜਾਂਗੇ ਮਾਂ ਪੁੱਤ ਹੀ।
ਓਏ ਆਹੋ, ਚੱਲ ਬੱਸਾਂ ਤੇ ਕਿੱਥੇ ਧੱਕੇ ਖਾਂਦੇ ਰਹੋਗੇ।
ਆਹ ਤਾਂ ਕਰਕੇ ਤੇ ਤੂੰ ਮੰਮੀ ਨੂੰ ਦੱਸ ਦੇਵੀਂ ਚੰਗਾ।
ਕੋਈ ਨਹੀਂ, ਕੋਈ ਨਹੀਂ, ਮੈਂ ਦੱਸ ਦਿੰਦਾ।
ਹਾਂ, ਚੱਲ ਠੀਕ ਆ, ਚੰਗਾ ਬਾਊ।
ਚੰਗਾ।
ਚੱਲ ਕੱਲ ਜਾ ਕੇ ਤੇ ਮੈਂ ਹੋ ਕੇ ਤੇ ਆਵਾਂ ਪਿੰਡੋਂ, ਕੰਮ ਵੇਖਾਂ ਕੋਈ।
ਬੀਬੀ, ਕੁੜੀ ਦਾ ਆਇਆ ਸੀ ਫੋਨ।
ਕੀ ਆਂਦੀ ਆ?
ਤੇ ਉਹ ਕਹਿਣ ਡਈ ਸਵੇਰੇ ਆਉਣਾ ਵਾ ਮੈਂ।
ਚੱਲ ਚੰਗਾ ਹੋਇਆ ਤੁਹਾਡੇ।
ਤੇ ਮੈਂ ਕਿਹਾ ਚੱਲ ਅੱਜ ਰਹਿਣ ਦਿੰਦੇ ਆ, ਫਿਰ ਕੀ ਕਰਨਾ ਜਾ ਕੇ।
ਨਹੀਂ, ਚੰਗਾ ਹੋਇਆ ਤੁਹਾਡੇ ਮਨ ਦੀ ਖੁਸ਼ੀ ਪੂਰੀ ਹੋ ਗਈ, ਜੇ ਸਵੇਰੇ ਉਹਨੇ ਆਉਣਾ ਵਾ ਤੇ।
ਉਹ ਚੱਲ ਕੋਈ ਗੱਲ ਨਹੀਂ, ਕੰਮ ਧੰਦਾ ਬਥੇਰਾ ਪਿਆ ਸੀ ਘਰ ਕਰਨ ਵਾਲਾ ਤੇ ਉਹ ਵੀ ਕੀ ਕਰਦੀ ਫਿਰ।
ਚਲੋ ਕੋਈ ਨਹੀਂ, ਕਰੋ ਕੰਮ ਧੰਦਾ ਫਿਰ।
ਆਹੋ, ਵੀ ਸਵੇਰੇ ਉਹਨੇ ਆਉਣਾ ਵਾ ਤੇ ਚੱਲ ਆਪੇ ਮਿਲ ਗਿਲ ਜਾਊਗੀ।
ਆਹ ਚਲੋ ਚੰਗਾ ਸਗੋਂ।
ਹਾਂ।
ਵਧੀਆ।
ਠੀਕ ਠਾਕ ਵਾ, ਉਦਾਂ ਮੈਂ ਪੁੱਛਿਆ ਸੀ।
ਅੱਛਾ।
ਆਹੋ, ਆਂਹਦੀ ਠੀਕ ਠਾਕ ਆ ਸਾਰੇ। ਉਹ ਏਦਾਂ ਆਂਦੀ ਲਾਗੇ ਪ੍ਰੋਗਰਾਮ ਸੀ ਤੇ ਫਿਰ ਟਾਈਮ ਜਿਹਾ ਨਹੀਂ ਲੱਗਾ।
ਅੱਛਾ।
ਆਹੋ, ਤੇ ਤੂੰ ਐਵੇਂ ਡਈ ਟੈਨਸ਼ਨ ਲੈਣ ਵੀ ਉਹਨਾਂ ਦੇ ਪਿੰਡੋਂ ਹੋ ਗਿਆ, ਉਹਨਾਂ ਦੇ
ਨਹੀਂ, ਮੈਂ ਤਾਂ ਆਖਿਆ, ਮੈਂ ਕਿਹਾ ਯਾਰ ਦੋਵੇਂ ਜੀ ਹੋ ਆਓ, ਹੁਣ ਦਿਨ ਜਿਹੜਾ ਚਾਰ ਵਿਹਲੇ ਹੈਗੇ ਆ ਤੇ ਚਲੋ ਵਧੀਆ ਵਾ।
ਉਹ ਹੈ ਤੇ ਵਿਹਲੇ ਹੀ ਆ, ਚੱਲ ਕੋਈ ਗੱਲ ਨਹੀਂ, ਉਹ ਵੀ ਡਈ ਕੰਮ ਧੰਦਾ ਕਰਨ ਫਿਰ ਜਾਂ।
ਚੱਲ ਫੇਰ ਕਿਤੇ ਹੋ ਆਇਓ। ਹਾਂ, ਪਤਾ ਆਉਂਦੇ ਜਾਂਦੇ ਹੋਈਏ ਫੇਰ ਚੰਗੇ ਪਤਾ ਲੱਗੀਦਾ ਵਾ।
ਚੱਲ ਕੋਈ ਗੱਲ ਨਹੀਂ, ਅਜੇ ਤਾਂ ਉਦੋਂ ਹੋ ਕੇ ਆਏ ਆ, ਮਹੀਨਾ ਵੀ ਨਹੀਂ ਹੋਇਆ ਅਜੇ।
ਹੂੰ।
ਕੋਈ ਗੱਲ ਨਹੀਂ, ਚੱਲ ਜਾਂਗੇ ਫੇਰ ਕਿਸੇ ਦਿਨ ਸਾਰੇ ਜਾਣੇ।
ਚੱਲ ਕੋਈ ਨੀ, ਫੇਰ ਚੱਲ ਜਿਓ ਫਿਰ।
ਆਹ ਚੱਲ ਆ ਜਾਊਗੀ ਸਵੇਰੇ ਤੇ ਫਿਰ ਰਹੂਗੀ ਸ਼ਾਮਾਂ ਤੱਕ, ਕਰਨ ਵੀ ਆਉਣਾ ਵਾ ਨਾਲ ਹੀ।
ਵਧੀਆ। ਚੱਲ ਕੋਈ ਨੀ, ਆਹੋ। ਅੱਛਾ।
ਆਹ।
ਉਹ ਤੇ ਗੱਲਾਂ ਬੜੀਆਂ ਕਰਦੀ ਉਹ ਹੈਂ ਘਰ ਦੀ, ਘਰ ਦੀ ਤੇਰੀ।
ਕੌਣ?
ਤੇ ਥੋੜਾ ਜਿਹਾ ਉਹਨੂੰ ਝਿੜਕ ਕੇ ਰੱਖਿਆ ਕਰ, ਇਹ ਤਾਂ ਚੰਗੇ ਨਹੀਂ ਲੱਗੀਦਾ ਹੈਂ।
ਕੀ ਆਂਦੀ? ਕੀ ਆਂਦੀ?
ਐਵੇਂ ਵੱਧ ਘੱਟ ਕੇ ਆਹ ਕੁੜੀ ਨੂੰ ਦੇਤਾ ਆ, ਉਹ ਦੇਤਾ, ਹੋਰ ਕਿੰਨੀਆਂ ਕੁ ਚੀਜ਼ਾਂ ਰਹਿ ਗਈਆਂ ਦੇਣ ਵਾਲੀਆਂ ਹੈਂ। ਤੇ ਕੁੜੀਆਂ ਨੂੰ ਕੀ ਵਾਧੂ ਦੇਤਾ ਵਾ ਅਸੀਂ ਦੁਨੀਆ ਨਾਲੋਂ।
ਉਹ ਚੱਲ ਕੋਈ ਗੱਲ ਨਹੀਂ, ਮੈਂ ਸਮਝਾਉਂਗਾ ਉਹਨੂੰ।
ਨਹੀਂ ਹੈ ਤੇ ਦੋਵੇਂ ਜਾਣੀਆਂ ਲੜਦੀਆਂ ਚੰਗੀਆਂ ਲੱਗੀਦਾ ਇਹ ਤਾਂ ਗੱਲਾਂ ਕਰਦਿਆਂ।
ਉਹ ਤਾਂ ਹੀ ਤੇ ਮੈਂ ਤੈਨੂੰ ਕਹਿਣ ਡਿਆ ਸੀ ਅੱਗੇ ਬਾਹਰ ਵੀ ਜਿਹੜਾ ਵੀ ਕੰਮ ਹੁੰਦਾ ਵਾ ਪੁੱਛ ਕੇ ਕਰਿਆ ਕਰ।
ਹੈਂ। ਅਸੀਂ ਕੱਲ੍ਹ ਤੇ ਵਿਆਹੀ ਆਈ, ਮੈਂ ਇਹਦੇ ਪੁੱਛ ਕੇ ਮੈਂ ਕੀ ਕਰਾਂ, ਕੀ ਗੱਲ ਉਹ ਕੁੜੀਆਂ ਦਾ ਇੱਥੇ ਹਿੱਸਾ ਹੈ ਨਹੀਂ।
ਉਹ ਚੱਲ ਜਿਹੜੀ ਚੀਜ਼ ਦੇਣੀ ਆ ਬੰਦਾ ਸਲਾਹ ਨਾ ਦੇ ਦੇ, ਉਹ ਹੋਰ ਉੱਥੇ ਕੀ ਪੁੱਛਣਾ ਵਾ।
ਜਦ ਮੈਂ ਇੱਕ ਵਾਰੀ ਆਖਿਆ ਚੱਲ ਕੋਈ ਨਹੀਂ ਪੁੱਤ, ਗਾਂਹ ਜਦੋਂ ਕੋਈ ਚੀਜ਼ ਤੇ ਪੁੱਛ ਕੇ ਦਊਂਗੀ ਮੈਂ। ਹੈਂ, ਜਿਹੜੀ ਦਿੱਤੀ ਗਈ ਦਿੱਤੀ ਗਈ, ਇਹਦੇ ਵਿੱਚ ਕੋਈ ਗੱਲ ਹੀ ਨਹੀਂ ਗੀ।
ਚੱਲ ਕੋਈ ਗੱਲ ਨਹੀਂ, ਮੈਂ ਕਹਿ ਦਿੰਦਾ ਉਹਨੂੰ, ਕਹਿ ਦਿੰਦਾ।
ਇਹ ਲੜਨੀ ਪੈਂਦੀ, ਘੋਲਣੀ ਪੈਂਦੀ ਬਸ।
ਕੋਈ ਗੱਲ ਨਹੀਂ, ਮੈਂ ਕਹਿ ਦਿੰਦਾ ਵਾ, ਨਹੀਂ ਕੁਛ ਵੀ ਕਹਿੰਦੀ। ਉਦਾਂ ਕਈ ਵਾਰੀ ਬੰਦਾ ਗੁੱਸੇ 'ਚ ਆ ਹੀ ਜਾਂਦਾ ਵਾ ਦੱਸ।
ਅੱਛਾ ਚਲੋ। ਨਹੀਂ, ਇਹਨੂੰ ਇਹ ਗੁੱਸਾ ਕਾਹਦਾ ਵਾ, ਅਜੇ ਤੈਨੂੰ ਚੌਂਕੇ ਦਾ ਭੇਤ ਨਹੀਂ ਆਇਆ।
ਆਹੋ।
ਵੇਖਾਂ ਹੁਣ ਫੇਰ ਫੋਨ ਆ ਗਿਆ ਵਾ ਵੀ ਉਹਨੇ ਆਉਣਾ ਵਾ। ਚੱਲ ਫੇਰ ਕੋਈ ਨਾ ਕੋਈ ਚੀਜ਼ ਤਿਆਰ ਕਰਕੇ ਰੱਖੋਗੇ ਦੇਣ ਵਾਸਤੇ, ਪਤਾ ਸਹੀ ਆ ਵੀ ਦੇਣੀ ਆ ਫੇਰ। ਖਾਲੀ ਤੇ ਮੈਨੂੰ ਪਤਾ ਵੀ ਉਹ ਭੈਣ ਨੇ ਜਾਣਾ ਨਹੀਂ ਆ ਤੇ ਨਾ ਨੇ ਮੰਮੀ ਨੇ ਜਾਣ ਹੀ ਦੇਣਾ ਵਾ। ਕੋਈ ਨਾ ਕੋਈ ਚੀਜ਼ ਇਹਨਾਂ ਨੇ ਆਖਣਾ ਵਾ ਵੀ ਦੇ ਗਈ ਕੱਲਾ ਹੁਣ ਜੇ ਆਈ ਆ ਤੇ। ਹੁਣ ਆ ਜਾਊਗੀ ਨਾ ਸਵੇਰ ਤੋਂ ਹੀ, ਵੀ ਹੁਣ ਟਾਈਮ ਨਾਲ ਦੱਸ ਦਿੰਨੀ ਆ ਤੇ ਸਵੇਰੇ ਟਾਈਮ ਨਾਲ ਜਾਊਂਗੀ। ਕੋਈ ਹਾਲ ਨਹੀਂ ਆ ਕਿਤੇ ਇਹਨਾਂ ਦਾ। ਹੋਇਆ ਕਿਤੇ ਬੰਦਾ ਕਿਤੇ ਆ ਹੀ ਗਿਆ ਚਾਹੇ ਕਿੱਦਾਂ ਵਾ, ਐਵੇਂ ਤੀਜੇ ਕੁ ਦਿਨ ਬਸ ਤੁਰ ਪੈਣਾ ਵਾ। ਜੇ ਹੁਣ ਪਤਾ ਵਾ ਵੀ ਅਸੀਂ ਨਹੀਂ ਗਏ ਤੇ ਹੁਣ ਆਂਦੀ ਹੋਣੀ ਆ ਵੀ ਚੱਲ ਮੈਂ ਹੋ ਆਉਂਦੀ ਆ ਜਾ ਕੇ, ਕੁਛ ਨਾ ਕੁਛ ਮਿਲੂਗਾ ਹੀ।